ਦੂਜਾ ਇਲਜ਼ਾਮ ਕੀ ਲਾਉਂਦੇ ਸੀ ਸਾਡੇ ਉੱਤੇ? ਨਸ਼ੇ ਵੇਚਦੇ ਨੇ। ਕਈ ਵਾਰੀ ਤੁਹਾਡੇ ਪਿੰਡਾਂ ਵਿੱਚ ਬਾਦਲ ਸਾਹਿਬ ਵੀ ਆਏ ਨੇ, ਸੱਤਰ ਸਾਲ ਤੋਂ Punjab ਵਿੱਚ ਫਿਰਦੇ ਰਹੇ ਨੇ, ਤੁਹਾਡੇ ਕੋਲ ਆ ਕੇ ਤੁਹਾਡੇ ਬੱਚਿਆਂ ਨੂੰ ਗੋਲੀਆਂ ਵੇਚਦੇ ਸੀਗੇ। ਪੰਦਰਾਂ ਸਾਲ ਤਾਂ ਤੁਸੀਂ ਮੈਨੂੰ ਵੀ ਦੇਖ ਲਿਆ, ਕਿੰਨੇ ਚਾਰ ਪੰਜ ਸੰਗਤ ਦਰਸ਼ਨ ਤਾਂ ਮੈਂ ਤੁਹਾਡੇ ਪਿੰਡ 'ਚ ਕਰ ਚੁੱਕੀ ਹਾਂ। ਮੈਂ ਤੁਹਾਡੇ ਕੋਲ ਆ ਕੇ ਗ੍ਰਾਂਟਾਂ ਦਿੰਦੀ ਸੀ ਕਿ ਤੁਹਾਡੇ ਬੱਚਿਆਂ ਨੂੰ ਚਿੱਟੇ ਦੀ ਗੋਲੀਆਂ ਦੇ ਕੇ ਜਾਂਦੀ ਸੀ? ਤੇ ਅੱਜ ਮੈਂ ਤੁਹਾਨੂੰ ਆਹ ਵੀ ਪੁੱਛਦੀ ਹਾਂ, ਦਸ ਸਾਲ ਪਹਿਲੇ ਤੁਹਾਡੇ ਪਿੰਡਾਂ 'ਚ ਕਿੰਨਾ ਚਿੱਟਾ ਵਿਕਦਾ ਸੀਗਾ? ਦਸ ਸਾਲ ਪਹਿਲੇ ਤੁਹਾਡੇ ਕਿੰਨੇ ਬੱਚੇ ਚਿੱਟੇ ਦੇ ਨਾਲ ਮਰਦੇ ਸੀਗੇ ਤੇ ਅੱਜ ਕਿੰਨਾ ਚਿੱਟਾ ਵਿਕਦਾ? ਉਹ ਕਿਹੜੀ ਗਲੀ, ਕਿਹੜਾ ਨੁੱਕੜ ਹੈ ਜਿੱਥੇ ਸ਼ਰੇਆਮ ਚਿੱਟਾ ਨਹੀਂ ਮਿਲਦਾ? ਹਕੀਕਤ ਆ ਹੈ ਕਿ ਦਸ ਸਾਲ ਪਹਿਲੇ ਨਸ਼ੇ ਹੁੰਦੇ ਸੀ, ਲੇਕਿਨ ਅਖਬਾਰ ਖੋਲ ਕੇ ਦੇਖੋ, ਅਖਬਾਰਾਂ 'ਚ ਸੁਰਖੀਆਂ ਹੁੰਦੀਆਂ ਸੀ ਕਿ ਅੱਜ ਸਰਕਾਰ ਨੇ ਇੰਨਾ ਕਿਲੋ ਨਸ਼ਾ ਇੱਥੋਂ ਫੜਿਆ, ਅੱਜ ਇੰਨੇ ਬੰਦੇ ਫੜੇ, ਅੱਜ ਇੰਨਿਆਂ ਨੂੰ ਸਜ਼ਾ ਦਿਲਾਈ। ਅਸੀਂ ਉਸ ਨਸ਼ਿਆਂ ਨੂੰ ਫੜਦੇ ਸੀ, ਰੋਕਦੇ ਸੀ ਤਾਂ ਕਿ ਤੁਹਾਡੇ ਬੱਚਿਆਂ ਤਾਈਂ ਨਾ ਪਹੁੰਚ ਸਕੇ। ਇਹਨਾਂ ਨੇ ਸਾਨੂੰ ਉਸ ਕਰਕੇ ਬਦਨਾਮ ਕੀਤਾ। ਤੇ ਅੱਜ ਜਦ ਹਰ ਨੁੱਕੜ 'ਚ, ਹਰ ਗਲੀ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਅਦਾਲਤਾਂ ਨੂੰ ਕਹਿਣਾ ਪਿਆ Bhagwant Mann ਦੀ ਸਰਕਾਰ ਨੂੰ ਫਟਕਾਰ ਲਗਾਈਏ ਕਿ ਲੱਗਦਾ ਹੈ ਸਰਕਾਰ ਖੁਦ ਵੇਚ ਰਹੀ ਹੈ। ਬਿਲਕੁਲ ਵੇਚ ਰਹੀ ਹੈ। ਜੇ ਜੇਲ੍ਹਾਂ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਉਹ ਜੇਲ੍ਹ ਕੌਣ ਚਲਾਉਂਦੀ ਹੈ? ਬਾਦਲ ਤਾਂ ਚਲਾਉਂਦੇ ਨਹੀਂ, ਸਰਕਾਰ ਚਲਾਉਂਦੀ ਹੈ। ਜੇ ਸ਼ਰਾਬ ਦੇ ਠੇਕਿਆਂ 'ਚ ਸ਼ਰੇਆਮ ਚਿੱਟਾ ਮਿਲ ਰਿਹਾ ਹੈ ਤਾਂ ਉਹ ਤਾਂ ਸਰਕਾਰ ਚਲਾਉਂਦੀ ਹੈ। ਜੇ ਗਲੀਆਂ ਮੁਹੱਲਿਆਂ 'ਚ ਸ਼ਰੇਆਮ ਚਿੱਟਾ ਵਿਕ ਰਿਹਾ ਹੈ, ਇਹ ਰੋਕ ਨਹੀਂ ਰਹੇ ਤਾਂ ਫਿਰ ਆਪ ਹੀ ਵੇਚ ਰਹੇ ਨੇ। ਹਫਤੇ ਬੰਨੇ ਹੋਏ ਨੇ, ਮਹੀਨੇ ਬੰਨੇ ਹੋਏ ਨੇ। ਤੁਹਾਡੇ ਬੱਚੇ ਅੱਜ ਕੱਲ੍ਹ ਦੀ ਸੁਰਖੀਆਂ ਕੀ ਹੈਗੀਆਂ? ਅਖਬਾਰਾਂ ਖੋਲ ਕੇ ਦੇਖੋ, ਇਹ ਨਹੀਂ ਕਿ ਨਸ਼ਾ ਕਿੰਨਾ ਫੜਿਆ ਗਿਆ, ਸੁਰਖੀਆਂ ਕਿ ਕਿੰਨੇ ਮਾਵਾਂ ਦੇ ਪੁੱਤ ਟੀਕੇ ਲਾਉਂਦੇ ਹੋਏ ਉਹਨਾਂ ਦੀ ਮੌਤ ਹੋ ਗਈ। ਆਹ ਸੁਰਖੀਆਂ ਹੁੰਦੀਆਂ ਨੇ। ਬਦਨਾਮ ਕੀਤਾ ਤੁਹਾਡੀ ਪਾਰਟੀ ਨੂੰ, ਜਿਹੜੀ ਪਾਰਟੀ ਦਿਨ ਰਾਤ ਇੱਕ ਕਰਕੇ Punjab ਨੂੰ ਅੱਗੇ ਲੈ ਕੇ ਜਾ ਰਹੀ ਸੀ। ਵੱਡੇ ਵੱਡੇ ਲਾਰੇ ਕੀ ਕਹਿੰਦਾ ਸੀ Bhagwant Mann? ਕਿਸੇ ਦੇ ਬੱਚੇ ਨੂੰ ਬਾਹਰ ਨਹੀਂ ਜਾਣਾ ਪਊਗਾ, ਬਾਹਰ ਦੇ ਬੱਚੇ ਇੱਥੇ ਆ ਕੇ ਕੰਮ ਕਰਨਗੇ, ਕੋਈ ਧਰਨੇ ਨਹੀਂ ਲੱਗਣਗੇ Punjab 'ਚ, ਕਿਸੇ ਦੀ ਪੱਗ ਨਹੀਂ ਲੱਥੂਗੀ, ਕਿਸੇ ਦੀ ਚੁੰਨੀ ਨਹੀਂ ਖਿੱਚੀ ਜਾਊਗੀ। ਹੁਣ ਕਿੱਥੇ ਨੇ ਉਹ ਗੱਲਾਂ? ਕਿਹਦਾ ਬੱਚਾ ਹੈਗਾ ਜਿਹੜਾ ਇੱਥੇ ਰਹਿਣਾ ਚਾਹੁੰਦਾ ਹੈ? ਹਰੇਕ ਦੇ ਘਰ ਦੇ ਬੱਚੇ ਛੱਡ ਛੱਡ ਵਿਦੇਸ਼ਾਂ ਵੱਲ ਭੱਜ ਰਹੇ ਨੇ ਕਿਉਂਕਿ ਇੱਥੇ ਕੁਝ ਭਵਿੱਖ ਨਜ਼ਰ ਨਹੀਂ ਆਉਂਦਾ। ਜੇ